ਲਓ ਜੀ ਦੋਸਤੋ, ਅੱਜ ਮੌਸਮ ਸੁਹਾਵਣਾ ਬਣਿਆ ਹੋਇਆ ਹੈ। ਸੋ ਸਮਾਂ ਸਵਾ ਚਾਰ ਹੋ ਰਹੇ ਨੇ, ਮਿਤੀ ਅਠਾਈ ਸੱਤ ਦੋ ਹਜ਼ਾਰ ਤੇਈ। ਸੋ ਕਾਫੀ ਦਿਨਾਂ ਤੋਂ ਮੀਂਹ ਦੀ ਇੰਤਜ਼ਾਰ ਦੇ ਵਿੱਚ ਸਾਰੇ ਕਿਸਾਨ ਵੀਰ, ਹੋਰ ਜੀਵ ਜੰਤ ਸਭ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਲੱਗਦਾ ਵੀ ਅੱਜ ਕੋਈ ਸੰਭਾਵਨਾ ਬਣੀ ਹੈ ਬਾਰਿਸ਼ ਦੀ, ਅਤੇ ਦੇਖੋ ਅੱਗੇ ਪਰਮਾਤਮਾ ਦੇ ਹੱਥ ਦੇ ਵਿੱਚ ਹੈ ਵੀ ਬਾਰਿਸ਼ ਹੋਵੇਗੀ ਕਿ ਨਹੀਂ। ਪਰ ਮੌਸਮ ਵਿਭਾਗ ਵੱਲੋਂ ਜ਼ਰੂਰ ਯੈਲੋ ਅਲਰਟ ਜਾਰੀ ਹੋਇਆ ਹੋਇਆ, ਪਰ ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਜਿੱਦਾਂ ਦੀ ਉਹਨਾਂ ਦੀ ਜਾਣਕਾਰੀ ਹੈ, ਉਸ ਹਿਸਾਬ ਨਾਲ ਬੱਦਲ ਬਣਿਆ। ਸੋ ਇਹ ਦੂਰ ਤੱਕ ਤੁਹਾਨੂੰ ਦਿਖਦਾ ਹੋਊਗਾ ਵੀ ਮੌਸਮ ਹੈ ਜਿਹੜਾ ਆ। ਲਓ ਜੀ, ਹੋ ਰਹੀ ਹੈ ਥੋੜ੍ਹੀ ਥੋੜ੍ਹੀ ਕਿਰਪਾ ਮੈਨੂੰ ਲੱਗਦਾ ਮਹਾਰਾਜ ਦੀ, ਅਤੇ ਤੁਹਾਨੂੰ ਦਿਖਾ ਵੀ ਦੇਵਾਂਗੇ। ਆਹ ਦੇਖੋ, ਕਣੀਆਂ ਨੇ ਜਿਹੜੀਆਂ ਹੁਣ ਇਹ ਸਬੱਬ ਬਣਦਾ ਜਾ ਰਿਹਾ ਤੁਹਾਨੂੰ। ਅਤੇ ਜੇ ਚੰਗੀ ਤਰ੍ਹਾਂ ਬਾਰਿਸ਼ ਹੋ ਜਾਵੇ ਤਾਂ ਬਹੁਤ ਵਧੀਆ ਹੋ ਜਾਵੇਗਾ, ਕਿਉਂਕਿ ਇਸ ਨਾਲ ਹੀ ਤ੍ਰਿਪਤ ਹੋਣਾ ਜੀਵ ਜੰਤ ਸਭ, ਫਸਲਾਂ ਨੇ, ਰੁੱਖਾਂ ਨੇ, ਔਰ ਜਿੰਨੇ ਵੀ ਹੁਮਸ ਹੈ ਉਹ ਵੀ ਮੀਂਹ ਦੇ ਨਾਲ ਹੀ ਖਤਮ ਹੋਣੀ ਆ। ਕਾਫੀ ਸਮਾਂ ਜਿਹੜਾ ਜੂਨ ਦਾ ਵੀ ਗਰਮੀ 'ਚ ਕੱਟਿਆ, ਮਈ ਦਾ ਵੀ ਗਰਮੀ 'ਚ ਕੱਟਿਆ, ਔਰ ਜੁਲਾਈ ਦੇ ਵਿੱਚ ਅਖੀਰ ਅੱਜ ਤੀਹ ਤਰੀਕ ਆ ਜੁਲਾਈ ਦੀ। ਸੋ ਤੀਹ ਤਰੀਕ ਨੂੰ ਅੱਜ ਮੌਸਮ ਦਾ ਸਮਾਂ ਬਣਦਾ ਜਾ ਰਿਹਾ। ਸੋ ਅੱਜ ਆਪਾਂ ਇਹ ਪਿੰਡ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬੁੱਗੇ ਤੋਂ ਜਿਹੜਾ ਖੰਨੇ ਰੋਡ ਆ, ਉਹਦੇ 'ਤੇ ਜਾ ਰਹੇ ਹਾਂ। ਸੋ ਕਿਤੇ ਕਿਤੇ ਹੁਣ ਕਣਮਣਾ ਦੀ ਆਵਾਜ਼ ਵੀ ਆਊ ਤੁਹਾਨੂੰ ਵਿੱਚ, ਜਿੱਥੇ ਦਰਖਤ ਆ ਜਿੱਥੇ ਨਹੀਂ ਪਤਾ ਲੱਗਦਾ। ਤੇ ਅਸੀਂ ਹੁਣ ਕੌਲਗੜ੍ਹ ਪਿੰਡ ਆ ਜਿਹੜਾ, ਉੱਥੇ ਪਹੁੰਚ ਚੁੱਕੇ ਹਾਂ। ਦੇਖੋ, ਬਾਰਿਸ਼ ਦਾ ਮਾਹੌਲ ਜਿਹੜਾ ਸ਼ੁਰੂ ਹੋ ਗਿਆ। ਬੜਾ ਸ਼ੁਕਰ ਹੈ ਮਹਾਰਾਜ ਦਾ, ਬਹੁਤ ਸਮੇਂ ਤੋਂ ਸਾਰੇ ਪਸ਼ੂ, ਜਾਨਵਰ, ਪੰਛੀ ਇਸ ਚੀਜ਼ ਨੂੰ ਤਰਸਦੇ ਸੀ। ਦੇਖੋ, ਮੈਂ ਵਾਈਪਰ ਵੀ ਚਲਾਏ ਨੇ। ਇੱਕ ਆਹ ਦੇਖੋ, ਹੁਣ ਮੀਂਹ ਦੇ ਵਿੱਚ ਪਸ਼ੂਆਂ ਨੂੰ ਨਹਾਉਣ ਦਾ ਮੌਕਾ ਮਿਲ ਰਿਹਾ। ਸੋ ਇਹ ਅੱਜ ਦਾ ਜਿਹੜਾ ਬਹੁਤ ਤੇਜ਼ੀ ਨਾਲ ਮੀਂਹ ਦਾ ਸਟਾਰਟ ਹੋਈ ਆ ਤੇ ਪਸ਼ੂ ਨੇ ਜਿਹੜੇ ਇਹ ਵੀ ਲੁਤਫ਼ ਲੈਂਦੇ ਹੋਏ ਨੇ ਮੀਂਹ ਦਾ, ਕਿਉਂਕਿ ਹੁਣੇ ਮੀਂਹ ਸਟਾਰਟ ਹੋਇਆ ਜੀ, ਇੱਕ ਦੋ ਮਿੰਟ ਹੀ ਹੋਏ ਨੇ। ਆ ਵਿੱਚ ਜਿੱਥੇ ਦਰਖਤ ਆ ਜਾਂਦੇ, ਉੱਥੇ ਕਣੀਆਂ ਦੀ ਆਵਾਜ਼ ਘੱਟ ਜਾਂਦੀ ਹੈ। ਸੋ ਆਹ ਭਾਈ ਨੇ ਜਿਹੜੇ ਆਪਣੇ ਫਸਲਾਂ, ਆਪਣੇ ਜਾਨਵਰਾਂ ਨੂੰ ਸਾਰਾ ਦਿਨ ਚਾਰਦੇ ਰਹਿੰਦੇ ਨੇ। ਸੋ ਅੱਜ ਜਿਹੜਾ ਮੀਂਹ ਦਾ ਮਾਹੌਲ ਆ, ਬਹੁਤ ਵਧੀਆ ਲੱਗ ਰਿਹਾ ਵੀ ਕਿਰਪਾ ਕਰ ਦੇਣ ਮਹਾਰਾਜ ਕਿ ਸਾਰੀ ਕਾਇਨਾਤ ਤ੍ਰਿਪਤ ਹੋ ਜਾਵੇ। ਔਰ ਕੌਲਗੜ੍ਹ ਦਾ ਸਕੂਲ ਹੈ ਗਲੋਬਲ ਪਾਰਲਰ ਸਕੂਲ, ਅਤੇ ਇਹ ਟੋਚਨ ਪਾ ਕੇ ਗੱਡੀ ਆ ਰਹੀ ਹੈ। ਸੋ ਹੁਣ ਪਿੱਛੇ ਵੀ ਕਾਰ ਆ ਰਹੀ ਹੈ। ਚਲੋ ਆਜੋ ਆਜੋ ਭਾਈ, ਆਪਣੀ ਸਾਈਡ ਲੈ ਲਓ, ਸਾਈਡ 'ਤੇ ਕਰਤੀ ਗੱਡੀ। ਆਓ ਆਓ। ਲਓ ਜੀ, ਹੁਣ ਮੀਂਹ ਸ਼ੁਰੂ ਹੋ ਗਿਆ ਜੀ। ਸੋ ਮੀਂਹ ਦਾ ਆਨੰਦ ਮੈਂ ਵੀ ਲਊਂਗਾ ਘਰੇ ਜਾ ਕੇ ਜ਼ਰੂਰ। ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਨੇ, ਜੋ ਕਿ ਲਾਸਟ ਪਿੰਡਾਂ ਦੇ ਇਹਨਾਂ ਦਾ ਨਾਂ ਆ। ਅਤੇ ਹੁਣ ਅਸੀਂ ਹਿੰਮਤਗੜ੍ਹ ਪਿੰਡ ਦੇ ਵਿੱਚ ਜਾ ਕੇ ਐਂਟਰ ਹੋ ਜਾਣਾ ਇੱਕ ਦੋ ਮਿੰਟ ਦੇ ਵਿੱਚ, ਜੋ ਕਿ ਸਰਦਾਰਾਂ ਦਾ ਪਿੰਡ ਹੈ। ਸੋ ਹੁਣ ਕਿਤੇ ਕਿਤੇ ਮੀਂਹ ਹਟ ਵੀ ਗਿਆ, ਪਰ ਇੱਕ ਭਾਰੀ ਵਰਖਾ ਵਰਖਾ ਹੋਣੀ ਜ਼ਰੂਰੀ ਹੈ, ਤਾਂ ਜੋ ਕਿ ਜੋ ਕਿਸਾਨੀ ਆ ਉਹਨਾਂ ਨੂੰ ਵੀ ਫਸਲਾਂ ਨੂੰ ਠੱਲਰ ਪਵੇ, ਧਰਤੀ ਤੋਂ ਪਾਣੀ ਵੀ ਹੈ ਜਿਹੜਾ ਉਹਦੀ ਘੱਟ ਵਰਤੋਂ ਹੋਵੇ, ਵਰਖਾ ਦੇ ਪਾਣੀ ਨਾਲ ਹੀ। ਸੋ ਡੱਬਾ ਆ ਗਿਆ ਸੀ।
ਲਓ ਵੀ ਦੋਸਤੋ, ਕਿਣਮਣ ਥੋੜ੍ਹੀ ਥੋੜ੍ਹੀ ਹੋ ਰਹੀ ਹੈ, ਤੁਹਾਨੂੰ ਅੰਦਾਜ਼ਾ ਲੱਗ ਜਾਂਦਾ ਹੋਣਾ ਸ਼ੀਸ਼ੇ ਤੋਂ, ਅਤੇ ਜਿਹਦੀ ਕਿ ਬਹੁਤ ਜ਼ਿਆਦਾ ਲੋੜ ਹੈ। ਪਿੱਛੇ ਬੜੀ ਜ਼ੋਰ ਦਾ ਮੀਂਹ ਆਇਆ ਸੀ ਅਤੇ ਹੁਣ ਹੌਲੀ ਹੌਲੀ ਘਟਦਾ ਹੋਇਆ ਮੀਂਹ, ਅਜੇ ਕਿ ਇੱਕ ਦੋ ਮਿੰਟ ਹੀ ਹੋਏ ਨੇ ਸ਼ੁਰੂਆਤ ਹੋਏ ਨੂੰ। ਸੋ ਸਾਰੇ ਚਾਹੁੰਦੇ ਨੇ ਵੀ ਚੰਗੀ ਕੁ ਬਾਰਿਸ਼ ਹੋਵੇ, ਜਿਹਦੇ ਨਾਲ ਸਾਰਿਆਂ ਨੂੰ ਫਾਇਦਾ ਹੋਵੇ, ਫਸਲਾਂ ਨੂੰ, ਜੀਵ ਜੰਤੂਆਂ ਨੂੰ, ਪਸ਼ੂਆਂ ਨੂੰ, ਨੀਰੇ ਨੂੰ, ਚਾਰੇ ਨੂੰ, ਸਾਰਿਆਂ ਦਾ ਫਾਇਦਾ ਹੋਣਾ ਚਾਹੀਦਾ। ਸੋ ਹੁਣ ਹੌਲੀ ਹੌਲੀ ਮੀਂਹ ਪੈ ਰਿਹਾ, ਕੁਛ ਰੁਕ ਰੁਕ ਕੇ ਮੀਂਹ ਪੈ ਰਿਹਾ, ਪਰ ਯੈਲੋ ਅਲਰਟ ਦੇ ਅਨੁਸਾਰ ਮੀਂਹ ਪੈਣਾ ਇਕੱਤੀ ਤਰੀਕ ਨੂੰ ਦੱਸਿਆ ਵੀ ਬਹੁਤ ਜ਼ਿਆਦਾ ਮੀਂਹ ਹੈ। ਲਓ ਜੀ, ਹੁਣ ਆਪਾਂ ਹਿੰਮਤਗੜ੍ਹ ਦੇ ਪੁਲ 'ਤੇ ਆ ਗਏ। ਹਿੰਮਤਗੜ੍ਹ ਦਾ ਪੁਲ ਸਾਫ਼ ਕਰਕੇ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਅਜੇ ਵੀ ਲਗਭਗ ਅਗਸਤ ਦਾ ਮਹੀਨਾ ਸ਼ੁਰੂ ਹੋ ਚੱਲਿਆ। ਆਹ ਦੇਖੋ, ਇੱਧਰ ਹਜੇ ਵੀ ਕਿਸਾਨ ਆਪਣੀ ਫਸਲ ਜੀਰੀ ਦੀ ਬਿਜਾਈ ਕਰਦੇ ਹੋਏ। ਪਰ ਮੈਂ ਕਈ ਸਾਲ ਪਹਿਲਾਂ ਦੇਖਿਆ ਸੀ, ਜਦੋਂ ਸਰਕਾਰਾਂ ਇਹ ਚੀਜ਼ਾਂ ਤੈਅ ਨਹੀਂ ਸੀ ਕਰਦੀਆਂ ਵੀ ਆਪਣੇ ਫਸਲ ਜਿਹੜੀ ਇੰਨੀ ਤਰੀਕ ਨੂੰ ਲਾਉਣੀ ਆ ਜੀਰੀ ਦੀ ਬਿਜਾਈ, ਅਤੇ ਉਦੋਂ ਮਈ ਦੇ ਵਿੱਚ ਹੀ ਸ਼ੁਰੂ ਹੋ ਜਾਂਦੀ ਸੀ। ਫਿਰ ਉਦੋਂ ਦੇ ਜਨਰੇਟਰ ਵਗੈਰਾ ਹੋਰ ਲੱਲਾ ਭੱਬਾ ਕਰਕੇ ਕਿਸਾਨ ਵੀਰ ਆਪਣਾ, ਜਦ ਤਾਂ ਡਿਮ ਲਾਈਟ ਵੀ ਆਉਂਦੀ ਸੀ, ਉਹ ਫਿਰ ਕਪੈਸਟਰ ਲਾ ਕੇ, ਸੈੱਲ ਲਾ ਕੇ ਉਹਨੂੰ ਮੋਟਰਾਂ ਨੂੰ ਚਲਾਉਂਦੇ ਸੀਗੇ। ਸੋ ਹੁਣ ਮੀਂਹ ਪੈ ਰਿਹਾ, ਕਿਸ਼ ਕਿਣਮਣ ਜਿਹੀ ਹੋ ਰਹੀ ਹੈ, ਇੱਕ ਭਾਰੀ ਮੀਂਹ ਦੀ ਲੋੜ ਹੈ। ਸੋ ਉਹਦੇ ਨਾਲ ਪਾਣੀ ਦਾ ਪੱਧਰ ਵੀ ਉੱਚਾ ਹੋਵੇਗਾ ਅਤੇ ਮੋਟਰਾਂ ਦਾ ਪਾਣੀ ਹੈ ਜਿਹੜਾ ਉਹ ਵੀ ਇੱਕ ਦੋ ਦਿਨ ਰੁਕ ਜਾਵੇਗਾ, ਧਰਤੀ ਦੇ ਵਿੱਚੋਂ ਕੱਢਣ ਦੀ ਲੋੜ ਨਹੀਂ ਪਵੇਗੀ। ਸੋ ਸਾਰੇ ਕਿਸਾਨ ਵੀਰ ਵੀ ਖੁਸ਼ ਹੋਣਗੇ। ਸਾਉਣ ਦਾ ਮਹੀਨਾ ਵੀ ਹੈ, ਤੀਆਂ ਦਾ ਮਹੀਨਾ ਵੀ ਕਹਿੰਦੇ ਨੇ ਇਹਨਾਂ ਨੂੰ। ਸੋ ਇੱਕ ਤਿਉਹਾਰ ਬਹੁਤ ਵੱਡਾ ਹੈ ਕੁੜੀਆਂ ਦਾ, ਤੀਆਂ ਦਾ ਤਿਉਹਾਰ। ਸੋ ਇੱਦਾਂ ਦਾ ਮੌਸਮ ਬਣੇ, ਮਾਲਪੂੜੇ ਅਤੇ ਬਣਦੇ ਨੇ ਜਦੋਂ ਤੀਆਂ ਲੱਗਦੀਆਂ ਨੇ। ਸੋ ਤੀਆਂ ਲੱਗਦੀਆਂ ਰਹਿਣ ਸਾਰੇ ਪਿੰਡਾਂ ਦੇ ਵਿੱਚ, ਕਿਉਂਕਿ ਉਹ ਇੱਕ ਪਿੰਡ ਸਾਂਝ ਕਹਿ ਲਈਏ, ਪਰਿਵਾਰਕ ਸਾਂਝ ਕਹਿ ਲਈਏ ਅਤੇ ਸਾਰੀਆਂ ਧੀਆਂ ਭੈਣਾਂ ਦੀ ਸਾਂਝ ਦਾ ਤਿਉਹਾਰ ਹੈ। ਲਓ ਦੋਸਤੋ, ਹੁਣ ਅਸੀਂ ਹਿੰਮਤਗੜ੍ਹ ਦੇ ਪਿੰਡ ਵਿੱਚ ਆ ਗਏ ਹਾਂ। ਤੇ ਇਹ ਮੇਰਾ ਨਜ਼ਦੀਕੀ ਪਿੰਡ ਵੀ ਹੈ। ਅਤੇ ਹੁਣ ਅਸੀਂ ਚੜ੍ਹ ਰਹੇ ਹਾਂ ਵੱਡਾ ਰੋਡ, ਜੋ ਕਿ ਖੰਨੇ ਨੂੰ ਜਾ ਰਿਹਾ। ਇਹ ਸ਼ੋਰਟਕੱਟ ਰਸਤਾ ਸੀ, ਇਹਦੇ ਉੱਤੇ ਆਉਣਾ ਸੀ ਅਸੀਂ। ਹੁਣ ਆਪਾਂ ਜਾ ਰਹੇ ਹਾਂ ਖੰਨੇ ਨੂੰ। ਕਿਣਮਿਣ ਕਿਣਮਿਣ ਜੀ ਹੋ ਰਹੀ ਹੈ ਹੁਣ ਮੀਂਹ ਦੀ। ਚੱਲ ਰਿਹਾ ਮੀਂਹ, ਆਡੀ ਲੰਘ ਗਈ ਕੋਲ 'ਚ ਹੀ। ਸੋ ਇਹ ਸਫ਼ਰ ਹੈ ਜਿਹੜਾ ਚੱਲ ਰਿਹਾ। ਅਤੇ ਹੁਣ ਮੀਂਹ ਦਾ ਵੀ ਜ਼ੋਰ ਨਾਲ ਛਰਾਟਾ ਆ ਰਿਹਾ। ਹੁਣ ਮੈਂ ਵੀ ਘਰ ਪਹੁੰਚਣ ਵਾਲਾ। ਲੋਕਾਂ ਨੂੰ ਜਿੱਥੇ ਕਿਤੇ ਜਗ੍ਹਾ ਮਿਲੀ ਭੈਣ ਭਾਈਆਂ ਨੂੰ, ਉਹ ਵੀ ਆਪਣਾ ਮੋਟਰਸਾਈਕਲ ਖੜ੍ਹਾ ਕੇ ਖੜ੍ਹੇ ਨੇ। ਸੋ ਇਹ ਵੀ ਕਿਸਾਨ ਵੀਰ ਮਜ਼ਦੂਰ ਭੈਣ ਭਾਈ ਨੇ ਮਿਰਚਾਂ ਤੋੜਦੇ ਹੋਏ। ਸੋ ਲੰਬੇ ਮੀਂਹ ਦੀ ਲੋੜ ਹੈ। ਜੇ ਲੰਮਾ ਸਮਾਂ ਮੀਂਹ ਪਵੇ ਤਾਂ ਹੀ ਇਹ ਵਧੀਆ ਇੱਕ ਠੰਡ ਪਾ ਸਕਦਾ। ਸੋ ਹੁਣ ਇਹ ਤਕਰੀਬਨ ਮੈਂ ਦੋ ਕੁ ਕਿਲੋਮੀਟਰ ਪਿੱਛੋਂ ਸ਼ੁਰੂ ਕੀਤੀ ਸੀ ਵੀਡੀਓ, ਅਤੇ ਹੁਣ ਇੱਥੇ ਆ ਕੇ ਮੀਂਹ ਨੇ ਆਪਣੀ ਰਫਤਾਰ ਫੜੀ ਆ। ਸੋ ਵਧੀਆ ਲੱਗਿਆ। ਦੇਖੋ ਤੁਸੀਂ ਦੇਖ ਰਹੇ ਹੋ ਵੀ ਹੁਣ ਮੈਨੂੰ ਵਾਈਪਰ ਵੀ ਤੇਜ਼ ਚਲਾਉਣੇ ਪੈ ਰਹੇ ਨੇ। ਤੇ ਆਹ ਲਓ ਜੀ, ਹੁਣ ਪਿੰਡ ਭੀਂਡ, ਜੋ ਕਿ ਮੇਰਾ ਜੱਦੀ ਪਿੰਡ ਹੈ, ਪਹੁੰਚ ਰਹੇ ਹਾਂ। ਇਹ ਦੇਖੋ ਵਰਖਾ ਦਾ ਨਜ਼ਾਰਾ ਲਓ ਜੀ। ਮੈਂ ਆਸ ਕਰਦਾ ਵੀ ਇਹ ਵਰਖਾ ਜਿਹੜੀ ਸਾਰੇ ਪੰਜਾਬ ਦੇ ਵਿੱਚ ਹੋਵੇ, ਕੋਈ ਵੀ ਪਿੰਡ ਵਾਂਝਾ ਨਾ ਰਹੇ, ਕੋਈ ਜੀਵ ਜੰਤੂ, ਪੇੜ ਪੌਦੇ, ਪੰਛੀ ਪਰਛੀ ਕੋਈ ਵੀ ਵਾਂਝਾ ਨਾ ਰਹੇ। ਹਰੇਕ ਨੂੰ ਇਸ ਬਾਰਿਸ਼ ਦਾ ਆਨੰਦ ਜ਼ਰੂਰ ਮਿਲੇ। ਸੋ ਅੱਜ ਜਿਹੜੇ ਭੈਣ ਭਾਈ ਖੜ੍ਹੇ ਨੇ, ਲਓ ਜੀ, ਹੁਣ ਅਸੀਂ ਆਪਣੇ ਪਿੰਡ ਨੂੰ ਗੱਡੀ ਵਾਪਸ ਕੀਤੀ ਹੈ, ਮੋੜ ਲਈ। ਵਧੀਆ ਵਰਖਾ, ਤੁਹਾਨੂੰ ਆਵਾਜ਼ ਆਉਂਦੀ ਹੋਊਗੀ ਵਿੱਚ ਜ਼ਰੂਰ, ਬੜੇ ਜ਼ੋਰ ਦੀ ਵਰਖਾ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਭਟੀਂਡ ਹੈ, ਜਿੱਥੇ ਅੱਜ ਤੀਹ ਤਰੀਕ ਨੂੰ ਵਰਖਾ ਹੋ ਰਹੀ ਹੈ। ਜਿਵੇਂ ਕਿ ਮੌਸਮ ਵਿਭਾਗ ਨੇ ਦੱਸਿਆ ਸੀਗਾ ਵੀ ਯੈਲੋ ਅਲਰਟ, ਉਸ ਅਨੁਸਾਰ ਇਹ ਸਿੱਧ ਹੁੰਦੀ ਨਜ਼ਰ ਆ ਰਹੀ ਹੈ। ਅਤੇ ਇਹ ਸਾਡੇ ਪਿੰਡ ਦਾ ਗੁਰੂ ਘਰ, ਜਿਹਦੇ ਗ੍ਰੰਥੀ ਭਾਈ ਸਤਵੀਰ ਸਿੰਘ ਜੀ ਸੇਵਾ ਨਿਭਾ ਰਹੇ ਨੇ ਗੁਰੂ ਘਰ ਦੀ। ਸੋ ਇਹ ਇੱਕ ਹੋਰ ਵੀ ਇਸ ਦੇ ਨਾਲ ਇੱਕ ਇਵੈਂਟ ਜੁੜਿਆ ਹੁੰਦਾ ਕਿ ਬੱਚੇ ਨਹਾਉਂਦੇ ਨੇ ਮੀਂਹ ਦੇ ਵਿੱਚ। ਪੁਰਾਣੇ ਸਮੇਂ 'ਚ ਬਹੁਤ ਨਹਾਉਂਦੇ, ਸਾਰੇ ਨਹਾਉਂਦੇ ਹੋਣਗੇ, ਅਸੀਂ ਵੀ ਨਹਾਉਂਦੇ ਰਹੇ ਹਾਂ। ਅਤੇ ਮੈਨੂੰ ਥੋੜ੍ਹੀ ਦੂਰ ਨਜ਼ਰ ਆ ਰਿਹਾ, ਮੇਰਾ ਦੋਹਤਾ ਵੀ ਨਹਾ ਰਿਹਾ। ਅਤੇ ਵਰਖਾ ਹੋ ਰਹੀ ਆ ਬੜੇ ਜ਼ੋਰਾਂ ਸ਼ੋਰਾਂ ਨਾਲ। ਅਤੇ ਜਿਹੜਾ ਨਹਾਉਣ ਦਾ ਸਿਲਸਿਲਾ ਉਹ ਨਹਾ ਰਹੇ ਨੇ। ਅਤੇ ਆਹ ਦੇਖੋ ਬੰਦਾ ਨਹਾਉਂਦਾ।
ਕੌਣ ਆ?